ਮੈਂ ਤਾਂ ਇਹ ਵੀ ਮੀਡੀਆ ਦੇ ਵਿੱਚ ਕਹਿਣਾ ਵੀ ਜਿਹੜੀ ਲੜਕੀ ਨੇ ਪਾਰਚਾ ਦਰਜ ਕਰਾਤਾ ਤੇ ਬਿਆਨ ਹੋਣ ਦੇਤੇ ਆ ਵੀ ਬਾਪੇ ਦੇ ਖਿਲਾਫ ਆ ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ ਸਮਝ ਗਏ ਤੁਸੀਂ ਆਪਣੇ ਕੋਲੇ ਅਗਲਾ ਰਾਹ ਤਿਆਰ ਆ ਪਰ ਗੱਲ ਇਹ ਨਹੀਂ ਹੈ ਵੀ ਆਪਾਂ ਇੱਕ ਸਾਥ ਨੂੰ ਹੀ ਘੜੀ ਸੀ ਫਿਰਗੇ ਅਸਲ ਦੇ ਵਿੱਚ ਵਿਰੋਧਤਾ ਆਪਣੀ ਹੋ ਰਹੀ ਸੀ ਉਸ ਪਾਰਟੀ ਵੱਲੋਂ ਵੀ ਜਿਹੜੀ ਲੜਕੀ ਮਕਰਾਲ ਲਈ ਗਈ ਆ ਪੈਸੇ ਦੇ ਕੇ ਜਾਂ ਬਾਬੇ ਦਾ ਕੋਈ ਦਬਦਬਾ ਚਾਹੇ ਲੜਕੀ ਛੂਟ ਉਹਦੇ ਵੀ ਹਜੇ ਬਿਆਨ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤੇ ਗਏ ਜੇ ਆਪਾਂ ਕਾਨਫਰੰਸ ਨਾ ਕਰਦੇ ਹੋ ਸਕਦਾ ਉਹ ਪੇਸ਼ ਕਾ ਸ਼ੁਰੂ ਹੋ ਜਾਂਦੀ ਪਰ ਮਹਾਰਾਜ ਨੇ ਬਾਣੇ ਦੀ ਲਾਜ ਐਸੀ ਰੱਖੀ ਆ ਵੀ ਉਹ ਉਹ ਜਿਹੜਾ ਪਾਪੀ ਸੀ ਨਾ ਉਹਦੇ ਪਾਪਾਂ ਦਾ ਘੜਾ ਇੰਨਾ ਕ ਭਰ ਗਿਆ ਉਹ ਤੋਂ ਲੋਟ ਨਹੀਂ ਆ ਰਿਹਾਗਾ ਮੈਂ ਤਾਂ ਇਹ ਵੀ মিডিਆ ਦੇ ਵਿੱਚ ਕਹਿਣਾ ਵੀ ਜਿਹੜੀ ਲੜਕੀ ਨੇ ਪਰਚਾ ਦਰਜ ਕਰਾਤਾ ਤੇ ਬਿਆਨ ਹੋਣ ਦੇਤੇ ਆ ਜੀ ਭਾਰ ਬਾਬੇ ਦੇ ਖਿਲਾਫ ਆ ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ ਸਮਝ ਗਏ ਤੁਸੀਂ ਆਪਣੇ ਕੋਲੇ ਅਗਲਾ ਰਾਹ ਤਿਆਰ ਆ ਪਰ ਗੱਲ ਇਹ ਨਹੀਂ ਹੈ ਵੀ ਆਪਾਂ ਇੱਕ ਸਾਧ ਨੂੰ ਹੀ ਘੜੀਸੀ ਫਿਰਗੇ ਇੱਕ ਕੇਸ ਤੇ ਹੀ ਅਸੀਂ ਪੂਰਾ ਜਿਹੜਾ ਫੋਕਸ ਕਰਕੇ ਉਹ ਜਿਹੜੀ ਬੰਦੀ ਸਜ਼ਾ 20-25 ਸਾਲ ਜਿਹੜੀ ਹੈਗੀ ਕੋਟ ਰਾਹੀਂ ਦਵਾਵਾਂਗੇ ਮਾਮਲੇ ਚ ਅਪਡੇਸ਼ਨ ਕੀ ਹੈ ਕੋਈ ਹੋਰ ਐਫ ਆਈ ਆਰ ਵੀ ਦਰਜ ਹੋਈ ਹੈ ਬਾਬੇ ਤੇ ਨਹੀਂ ਨਹੀਂ ਹੁਣ ਜਿਹੜਾ ਆਪਾਂ ਬਰਸੋ ਜਾਂ ਚੌਥੇ ਕੱਠ ਰੱਖਾਂਗੇ ਨਾ ਉਹਦੇ ਵਿੱਚ ਸਿੱਖ ਸੰਗਤਾਂ ਜਥੇ ਬੰਦੀਆਂ ਨੂੰ ਇਹ ਕਵਾਂਗੇ ਵੀ ਬਾਬੇ ਦੇ ਉੱਤੇ ਬਾਕੀ ਜਿਹੜੀਆਂ ਗੱਲਾਂ ਬਾਤਾਂ ਹੋਣੀਆਂ ਸੀ ਹੋ ਗਈਆਂ ਬਾਬੇ ਦੇ ਉੱਤੇ 295 ਦੀ ਧਾਰਾ ਤਾਂ ਦਰਜ ਕਰ ਨਾ ਜਿਹੜਾ ਕੱਠ ਪਹਿਲੋ ਰੱਖਿਆ ਸੀ ਉਹ ਤਾਂ ਪ੍ਰਸ਼ਾਸਨ ਨੇ ਸੁਣਿਆ ਹੀ ਨਹੀਂ ਹਜੇ ਬੇਅਦਬੀ ਹੋਈ ਆ ਤੇ ਉਹਦੇ ਪ੍ਰੂਫਾਂ ਦੇ ਆਧਾਰ ਤੇ ਬਾਬੇ ਦੇ 295 A ਲਾਉਣ ਤੁਹਾਡੇ ਉੱਤੇ ਵੀ ਕੁਛ ਇਲਜ਼ਾਮ ਲੱਗ ਰਹੇ ਕਿ ਪੈਸੇ ਦੇ ਲੈਣੇ ਦੇਣਾ ਅਮਰਤਪਾਲ ਸਿੰਘ ਮਹਿਰੋਂ ਕਰ ਰਿਹਾ ਵਾ ਅੱਧਾ ਵੀ ਸੋਨੇ ਦਾ ਲੱਗ ਰਿਹਾ ਜਦੋਂ ਪੈਸੇ ਦਾ ਲੈਣ ਦੇਣ ਹੋਇਆ ਹੋਵੇ ਨਾ ਬਾਈ ਫੇਰ ਪ੍ਰਸ਼ਾਸਨ ਨਾ ਮੱਥਾ ਨਹੀਂ ਲਾ ਸਕਦੇ ਸੱਚੇ ਆ ਖੜੇ ਆ ਪ੍ਰਸ਼ਾਸਨ ਸਾਹਮਣੇ ਆ ਜੇ ਜੀ ਡੀਐਸਪੀ ਸਾਹਿਬਾਨ ਤੇ ਇੱਕ ਕਿਹਾ ਸੀ ਕਿਉਂ ਸਾਡੀ ਸੁਣਵਾਈ ਨਹੀਂ ਹੋ ਰਹੀ ਉਹ ਲੜਕੀ ਕਹਿ ਰਹੀ ਆ ਮੈਂ ਰਾਹ ਤੁਹਾਡੇ ਤੇ ਵੀ ਕਹੀ ਡੀਐਸਪੀ ਤੋਂ ਵੀ ਕਹੀ ਮੇਰੀ ਸੁਣਵਾਈ ਨਹੀਂ ਹੋਈ ਉਹ ਲੜਕੀ ਦੇ ਬਿਆਨ ਆਏ ਹੋਏ ਆ ਸੱਚੀਆਂ ਗੱਲਾਂ ਨੇ ਨਾ ਭਾਈ ਦੇਖੋ ਵਾਪਰ ਗਈ ਤੁਸੀਂ ਘਰੇ ਜਾ ਕੇ ਪੁੱਛਣਗੇ ਕਿੱਥੋਂ ਆਏ ਤੁਸੀਂ ਸੱਚੀ ਦੱਸੋਗੇ ਇੱਥੋਂ ਆਏ ਆ ਕਿਉਂਕਿ ਉਹ ਪਏ ਆ ਪ੍ਰੂਫ ਪਏ ਆ ਸਾਡੇ ਕੋਲੇ ਵੀ ਪ੍ਰੂਫ ਆ ਸਾਰੇ ਗੱਲਾਂ ਬਾਤਾਂ ਹੋਈਆਂ ਪ੍ਰਸ਼ਾਸਨ ਜਵਾਬ ਦੇ ਦੇਵੇ ਐਸਐਸਪੀ ਡੀਐਸਪੀ ਜਾਂ ਐਚਓ ਸਾਹਿਬ ਮੀਡੀਆ ਦੇ ਵਿੱਚ ਬਿਆਨ ਦੇ ਦੇਣ ਜੇ ਸੱਚੇ ਆ ਤਾਂ ਤੁਹਾਡੇ ਤੇ ਕੋਈ ਪ੍ਰੈਸ਼ਰ ਹੈਗਾ ਨਹੀਂ ਨਹੀਂ ਪ੍ਰੈਸ਼ਰ ਜਿੰਨਾ ਚਿਰ ਦਮਾਲਾ ਉਹਨਾਂ ਚਿਰ ਪ੍ਰੈਸ਼ਰ ਨਹੀਂ ਆਉਣਾ ਇਹਦੇ ਤੇ ਜੇ ਕਰੇ ਗਿਆ ਨੀ ਹਾਲੋ ਜਾਵੇ ਇਹ ਸੁਣਵਾਈ ਨਹੀਂ ਕਰ ਰਿਹਾ ਹੁਣ ਹੋਰ ਹੀ ਸੁਣਵਾਈ ਤੋਂ ਲੱਗਦਾ ਜਦੋਂ ਕੇਸ ਇਸ ਹਕੂਮਤ ਦੀ ਕਚਹਿਰੀ ਚੋਂ ਨਿਕਲ ਕੇ ਖਾਲਸੇ ਦੀ ਹੁਕਮਤ ਦੇ ਥੱਲੇ ਆਜੇ ਨਾ ਫੇਰ ਕੌਣ ਸੁਣਵਾਈ ਕਰਦਾ ਜਾਂ ਨਹੀਂ ਕਰਦਾ ਇਹ ਮੈਨੇ ਨਹੀਂ ਰੱਖਦਾ ਹੁਣ ਤਾਂ ਸੁਣਵਾਈ ਹੋ ਗਈ ਉਹ ਤਾਂ ਹੁਣ ਇੱਕ ਪਾਸੇ ਹੋ ਗਿਆ ਨਾ ਕੇਸ ਤਰਜ ਹੋ ਕੇ ਹੁਣ ਤਾਂ ਮੱਥਾ ਖਾਲਸੇ ਨਾਲ ਲੱਗ ਗਿਆ ਸਾਵਧਾਨਾ ਪਰ ਜੇ ਦੁਨੀਆਂ ਵੀ ਅਦਾਲਤਾਂ ਇਦਾਂ ਕਰਨ ਗਈਆਂ ਜਾਂ ਜਿਹੜੇ ਪ੍ਰਸ਼ਾਸਨ ਤੋਂ ਉਮੀਦ ਰੱਖਦੇ ਆ ਕਿ ਸਾਢ ਤੋਂ ਉਹ ਇਸ ਤਰ੍ਹਾਂ ਨਾ ਕਰਨੀ ਕਰੂਗਾ ਤੇ ਫਿਰ ਤੇ ਨੁਕਸਾਨ ਆ ਨਾ ਬੱਚਿਆਂ ਦੇ ਰੇਪ ਦੀ ਗੱਲ ਕੀਤੀ ਇੱਕ ਤੁਹਾਡੀ ਹੋਰ ਵੀ ਇੱਕ ਵੀਡੀਓ ਤੁਸੀਂ ਵਾਇਰਲ ਕੀਤੀ ਹੋਈ ਸੀ ਤੁਹਾਡੇ ਪੇਜ ਤੇ ਪਹਿਤਰੀ ਛੋਟੀ ਜਿਹੀ ਬੱਚੀ ਨਾਲ ਹੋਰ ਛੇੜਖਾਨੀ ਕਰ ਰਿਆ ਸੀ ਜੇ ਉਹ ਪ੍ਰਸ਼ਾਸਨ ਅਨਾਂ ਕਰਨੀ ਕਰਦਾ ਤੇ ਆਪਣਾ ਨੁਕਸਾਨ ਆ ਤੇ ਫਿਰ ਆਪਣਾ ਰਾਜ ਲਾਗੂ ਕਰਕੇ ਫਿਰ ਨਾਲੇ ਪਤਾ ਵੀ ਉਹ ਆਪਣਾ ਨੁਕਸਾਨ ਕਰ ਰਿਹਾ ਤੇ ਨਾਲੇ ਆਪ ਆਪ ਦੇ ਰਾਜ ਤੋਂ ਮੁਨਕਰ ਹੋਈ ਜਾਂਦੇ ਆ ਹੂੰ ਠੀਕ ਆ ਸਮਝ ਕੇ ਚੱਲੋ ਵੀ ਅਸੀਂ ਇੱਥੋਂ ਦੇ ਇਸ ਦੇਸ਼ ਦੇ ਮਹਾਰਾਜੇ ਆ ਇੱਥੋਂ ਦੇ ਸਾਡੇ ਵੱਡੇ ਵਡੇਰੇ ਇੱਥੋਂ ਦੇ ਪਾਤਸ਼ਾਹ ਸੀਗੇ ਤੇ ਫਿਰ ਆਪਾਂ ਇਹਨਾਂ ਥੱਲੇ ਨਹੀਂ ਲੱਗ ਸਕਦੇ ਪਾਪਾ ਜੀ ਕਹਿੰਦੇ ਸੀ ਕੋਈ ਨਾਲ ਤੁਰਿਆ ਰੇ ਅੱਜ ਲੱਗਦਾ ਵੀ ਨਾਲ ਤੁਰੇ ਨੇ ਲੋਕ ਇਹ ਤਾਂ ਜਵਾਬ ਹੁਣ ਕੁਝ ਗੱਲਾਂ ਦੇ ਜਵਾਬ ਬੰਦੇ ਨੇ ਨਹੀਂ ਸਾਹਮਣੇ ਦੇਣੇ ਹੁੰਦੇ ਤੇ ਸਮਾਂ ਜਵਾਬ ਦਈ ਜਾਂਦਾ ਨਾ ਭਾਈ ਤੇ ਲੱਭਾ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉੱਥੇ ਹੀ ਕਾਲ ਤੱਕ ਤੋਂ ਕੋਈ ਹੁਕਮ ਆਇਆ ਹੋਵੇ ਨਹੀਂ ਕੋਈ ਤੁਹਾਡੀ ਗੱਲਬਾਤ ਹੋਈ ਹੋਵੇ ਨੀ ਮੈਂ ਨਹੀਂ ਕਰੂੰਗਾ ਗੱਲਬਾਤ ਬਾਈ ਹਜੇ ਵੀ ਜੇ ਮੈਨੂੰ ਗੱਲਬਾਤ ਕਰਨ ਦੀ ਲੋੜ ਆ ਤੇ ਕੋਈ ਤੁਹਾਡੇ ਤੱਕ ਪਹੁੰਚ ਹੋਈ ਹੋਵੇ ਮਿਲਣਾ ਹੋਵੇ ਫੋਨ ਆਇਆ ਹੋਵੇ ਨਹੀਂ ਕੋਈ ਫੋਨ ਨਹੀਂ ਆਇਆ ਤੇ ਰੋਜ਼ ਸੀ ਇੱਕ ਕਿ ਵੱਡੀਆਂ ਸਰਮੌਰ ਸੰਸਥਾਵਾਂ ਨੇ ਸਾਥ ਨਹੀਂ ਦਿੱਤਾ ਕੋਈ ਫੋਨ ਜਿਹੜਾ ਵੀਰ ਨੇ ਗੱਲ ਕੀਤੀ ਹੈ ਕੋਈ ਫੋਨ ਉਹਨਾਂ ਦਾ ਆਇਆ ਹੋਵੇ ਸਰਮੌਰ ਸੰਸਥਾ ਦਾ ਨਹੀਂ ਆਇਆ ਨਹੀਂ ਹੈਗਾ ਪਰ ਸਿੰਘ ਆ ਗਏ ਆ ਇਹਨਾਂ ਨੇ ਭਾਈ ਮਾਨ ਸਿੰਘ ਜੀ ਹੁਣਾਂ ਨੇ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਵਾਲਿਆਂ ਦਾ ਨਾਂ ਇਹਦਾ ਜ਼ਿਕਰ ਕੀਤਾ ਵਾ ਤੇ ਉਹ ਹਾਜ਼ਰ ਨਹੀਂ ਸਮਝ ਲਓ ਸਾਨੂੰ ਨਾ ਅਸਟਾ ਸੀ ਕਿ ਅਮਰਤਪਾਲ ਮੈਰੋ ਕੱਲਾ ਪੈ ਗਿਆ ਅੱਜ ਕੌਮ ਨਾਲ ਖੜੀ ਹੈ ਤੁਹਾਡੇ ਲੱਗਦਾ ਸੀ ਤੁਹਾਨੂੰ ਜਿਤਨਾ ਪ੍ਰੈਸ ਕਾਨਫਰੰਸ ਕੀਤੀ ਆ ਪਹਿਲੋਂ ਇਹ ਤਾਂ ਲੱਗਦਾ ਸੀ ਕਿ ਅਮਰਤਪਾਲ ਸਿੰਘ ਸ਼ਾਇਦ ਮੈਰੋ ਕੱਲਾ ਪੈ ਗਿਆ ਜਿਹਦੇ ਨਾਲ ਮਹਾਰਾਜ ਤੁਰਦੇ ਹੋਣ ਉਹ ਕੱਲਾ ਨਹੀਂ ਹੋ ਸਕਦਾ ਅਸਲ ਦੇ ਵਿੱਚ ਉੱਥੇ ਮੇਹਣਾ ਕੌਮ ਨੂੰ ਉਹ ਇਹ ਨਹੀਂ ਸੀ ਇਹਨਾਂ ਨੂੰ ਜਗਾਉਣ ਦੀ ਗੱਲਬਾਤ ਸੀ ਵੀ ਮਗਰ ਨਹੀਂ ਕੋਈ ਆ ਰਿਹਾਗਾ ਮਤਲਬ ਮੈਂ ਇਹ ਕਹਿ ਰਿਹਾ ਵੀ ਮੈਂ ਲੜ ਰਿਹਾ ਵੀ ਮਗਰ ਆਜੋ ਲੜੀਏ ਮੈਂ ਇਹ ਨਹੀਂ ਕਹਿ ਰਿਹਾ ਵੀ ਮੈਨੂੰ ਚੱਕ ਚੱਕ ਕੇ ਤੁਸੀਂ ਸਮਾਨ ਫੜਾਓ ਮੈਂ ਕੱਲਾ ਲੜਾਂ ਇਨਾਂ ਨੂੰ ਤੋੜਨਾ ਬਾਈ ਜੀ ਤੁਸੀਂ ਕੱਲ ਇੱਕ ਵੀਡੀਓ ਪਾਈ ਸੀਗੀ ਤੁਸੀਂ ਕਿਹਾ ਵੀ ਸਾਨੂੰ ਪੈਸੇ ਦੀ ਕੋਈ ਲੋੜ ਨਹੀਂ ਹੈਗੀ ਮਤਲਬ ਇਹ ਵੀ ਲੋਕਾਂ ਨੇ ਫਰੋਡ ਕਰਨਾ ਸ਼ੁਰੂ ਕਰਤਾ ਤਾਂ ਤੁਹਾਡੇ ਨੂੰ ਫਰੋਡ ਦੀ ਗੱਲ ਨਹੀਂ ਹੈ ਇੱਥੇ ਗੱਲ ਇਹ ਹੈਗੀ ਆ ਵੀ ਆਪਣੀ ਜਿਹੜੀ ਕੌਮ ਆ ਆਪਣੇ ਪੰਜਾਬੀ ਜਿਹੜੇ ਲੋਕ ਨੇ ਉਹ इमोशनल ਨੇ ਜੇ ਤੁਸੀਂ ਰੋ ਕੇ ਵੀਡੀਓ ਪਾ ਦੋ ਵੀ ਸਾਡੀ ਮੱਝ ਘਾ ਮਰ ਗਈ ਜਾਂ ਸਾਡਾ ਨੁਕਸਾਨ ਹੋ ਗਿਆ ਰੁਪਈਆ ਤਾਂ ਲੱਖ ਚਾਹੀਦਾ ਭੇਜੋ 50 ਦਿੰਦੇ ਆ ਸਮਝ ਗਿਆ ਤੁਸੀਂ ਹੁਣ ਉੱਥੇ 49 ਲੱਖ ਦਾ ਕਿਹਦਾ ਨੁਕਸਾਨ ਹੋ ਗਿਆ ਸਿੱਖਾਂ ਦਾ ਹੋ ਗਿਆ ਹੁਣ ਮੇਰੇ ਰੋਣ ਕਰਕੇ ਪੰਥ ਸੰਗਲ ਹੋ ਮੇਰਾ ਸਾਥ ਦੇ ਮੈਨੂੰ ਖੁਸ਼ੀ ਆ ਮੈਂ ਪੈਸੇ ਦੀ ਕਰ ਮੰਗ ਨਹੀਂ ਕਰ ਸਕਦਾ ਅਸਲ ਸਚਾਈ ਇਹ ਆ ਚਾਹੇ 10 ਕਰੋੜ ਇਕੱਠਾ ਕਰਨਾ ਹੋਵੇ ਹੋ ਜੋ ਪਰ ਮਹਾਰਾਜ ਇੱਥੇ ਆ ਨਿਸ਼ਾਨ ਸਾਹਿਬ ਮੱਥੇ ਲੱਗਦੇ ਨੇ ਠੀਕ ਆ ਆਪਾਂ ਪੈਸੇ ਦੀ ਮੰਗ ਨਹੀਂ ਕਰਨੀ ਤੇ ਨਾ ਹੀ ਆਪਾਂ ਨੂੰ ਲੋੜ ਆ ਸੰਗਤ ਆਪ ਹੀ ਸਾਰਾ ਕੁਝ ਕਰ ਰਹੀ ਐ ਮੈਂ ਪੈਸੇ ਇਕੱਠੇ ਕਿਉਂ ਕਰੂੰਗਾ ਨਾਲੇ ਮੈਂ ਤਾਂ ਇਹ ਵੀ ਕਿਹਾ 2020 ਤੋਂ ਲੈ ਕੇ ਹੁਣ ਤੱਕ 4 ਸਾਲ ਹੋ ਗਏ ਮੇਰਾ ਬੈਂਕ ਅਕਾਊਂਟ ਨਹੀਂ ਹੈਗਾ 6 ਮਹੀਨੇ ਪਹਿਲਾਂ ਤੋਂ ਲੈ ਕੇ ਮੈਂ ਕਿਸੇ ਨਾ ਕੋਈ ਲੈਣ ਦੇਣ ਨਹੀਂ ਕੀਤਾ। ਸੌਦੇ ਸਾਧ ਦੀਆਂ ਗੁਫਾਵਾਂ ਦਾ ਜ਼ਿਕਰ ਹੁੰਦਾ ਸੀ। ਹੁਣ ਚਰਨ ਘਾਟ ਵਾਲਿਆਂ ਗੁਫਾਵਾਂ ਦਾ ਜ਼ਿਕਰ ਹੋਣ ਲਿਆ। ਪੰਜਾਬ ਦੇ ਵਿੱਚ ਇਹੋ ਜੀ ਕਨੌਣੀਆਂ ਹਰਕਤਾਂ ਕੀ ਲੱਗਦਾ ਤੁਹਾਨੂੰ ਇਹ ਪੰਜਾਬ ਨੂੰ ਇੱਕ ਪਵਿੱਤਰ ਸ਼ਹਿਰਾਂ ਦਾ ਦਰਜਾ, ਪਵਿੱਤਰ ਨਗਰੀ ਕੋ ਸਭ ਦੇ ਲਈ ਧਰਤੀ ਜਿਹੜੇ ਸੌਦਾ ਸਾਧ ਨੂੰ ਪੂਜਦੇ ਹੁੰਦੇ ਸੀ ਉਹੀ ਹੁਣ ਸਾਡੇ ਬਹਿਰੂਪੀਏ ਕੰਮ ਕਰ ਰਹੇ। ਇਸੇ ਗੱਲ ਦਾ ਹੀ ਤਾਂ ਰੋਣਾ ਬਾਈ। ਆਪਾਂ ਤਾਂ ਵੈਸੇ ਸੌਦੇ ਸਾਧ ਦੀ ਜਿਹੜੀ ਸੰਗਤ ਆ ਉਹ ਵੱਖਰੀ ਕੈਟਾਗਰੀ ਦੇ ਲੋਕ ਅਟ ਗਿਣੇ ਗਏ ਆ। ਕਿ ਉਹ ਸਿੱਖਾਂ ਤੋਂ ਪਰੇ ਹਟ ਕੇ ਆ। ਇਹੀ ਆ ਕਿਉਂਕਿ ਉਹਨਾਂ ਨੇ ਬਿਆਦਬੀ ਕਰਨ ਤੱਕ ਸੋਚ ਲਿਆ। ਚਾਹੇ ਸੌਦਾ ਸਾਧ ਦੇ ਸਮਰਥਕਾਂ ਦੀਆਂ ਬੱਚੀਆਂ ਦਾ ਸ਼ੋਸ਼ਣ ਕੀਤਾ ਗਿਆ। ਆਪਾਂ ਨੇ ਬਾਣੇ ਵਾਲਿਆਂ ਨੇ ਉਹਨਾਂ ਨੂੰ ਵੀ ਉਹਨਾਂ ਦੀਆਂ ਗੁਫਾ ਚੋਂ ਕੱਢ ਕੇ ਲਿਆਉਣ ਦਾ ਯਤਨ ਕਰਨਾ ਕੀਤਾ ਬਿਲਕੁਲ। ਪਰ ਜਿਹੜੀਆਂ ਜਿਹੜਿਆ ਭੋਰਿਆਂ ਦੇ ਵਿੱਚੋਂ ਬ੍ਰਹਮ ਗਿਆਨ ਪੈਦਾ ਹੋਣਾ ਉੱਥੇ ਹੀ ਸਿੱਖਾਂ ਦੀਆਂ ਬੱਚੀਆਂ ਦੇ ਰੇਪ ਹੋਣ ਲੱਗ ਜਾਣ। ਇਸੇ ਗੱਲ ਦਾ ਹੀ ਤਾਂ ਰੋਣਾ। ਸਮਝ ਗਏ ਨਾ ਤੁਸੀਂ ਇਸੇ ਗੱਲ ਦਾ ਰੋਣਾ ਮੈਂ ਵੀ ਅਸੀਂ ਹੈ ਕਿ ਹਾਂ ਕਰ ਕੀ ਰਹੇ ਹਾਂ ਅਗਲੀ ਰਣਨੀਤੀ ਤੁਸੀਂ ਜਿਹੜਾ ਟਾਈਮ ਦੇ ਰਹੇ ਹੋ 27 ਜਾਂ 28 ਤਰੀਕਾ ਲਾਣਵੀ ਤੁਸੀਂ ਕਿਹੜਾ ਦਿਨ ਰੱਖੋਗੇ ਕੀ ਰਣਨੀਤੀ ਹੋਊਗੀ ਰਣਨੀਤੀ ਕੁਝ ਨਹੀਂ ਉੱਥੇ ਇੱਕ ਪੰਥਕ ਤੇ ਸਿੱਖਾਂ ਦਾ ਤੇ ਪੰਜਾਬ ਦੇ ਸਾਰੇ ਲੋਕਾਂ ਦਾ ਸਾਂਝਾ ਇਕੱਠ ਹੋਊਗਾ ਉਸ ਇਕੱਠ ਦੇ ਵਿੱਚ ਸਿਰਫ ਇਹੀ ਐਲਾਨ ਹੋਊਗਾ ਵੀ ਮੈਂ ਕੱਲਾ ਨਹੀਂ ਹਾਂ ਤੁਸੀਂ ਸਾਰੇ ਮੇਰੇ ਨਾਲ ਆ ਪੰਜਾਬ ਦੇ ਵਿੱਚ ਕਿਸੇ ਵੀ ਨਾਰਮਲ ਜਿਹੜੇ ਆਮ ਜਿਵੇਂ ਮੰਨ ਲਓ ਤੁਹਾਡੇ ਡਰੈਸ ਪਾਈ ਹੋਈ ਆ ਇਦਾਂ ਦੇ ਸਿੱਖ ਵੀ ਉਹਨਾਂ ਨੂੰ ਲੋੜ ਆ ਨੇੜੇ ਤੇੜੇ ਦੀ ਸੰਗਤ ਉਹਨਾਂ ਦਾ ਸਾਥ ਦੇਗੇ ਉੱਥੇ ਕੋਈ ਮੈਂ ਪਬਲਿਸਿਟੀ ਜਾਂ ਮੈਂ ਆਪਦੇ ਲਈ ਸਾਰ ਮਾਰਥਕ ਇਕੱਠੇ ਨਹੀਂ ਕਰਨੇ ਵੀ ਅਮਰਤਪਾਲ ਸਿੰਘ ਜਿੱਥੇ ਆਊਗਾ ਭਾਈ ਉੱਥੇ ਹੀ ਆਉ ਉਹ ਨਹੀਂ ਜੇ ਤੁਹਾਨੂੰ ਵੀ ਭਾਈ ਸਾਹਿਬ ਕਿਤੇ ਲੋੜ ਆ ਤੇ ਉੱਥੋਂ ਦੇ ਨੇੜੀਕੇ ਸਿੱਖ ਥੋੜੀ ਮਦਦ ਕਰਨ ਇਹ ਚੀਜ਼ਾਂ ਉੱਥੋਂ ਐਲਾਨ ਕਰਨੀਆਂ ਆ ਆਪਾਂ ਕੋਈ ਸਿੱਧਾ ਵਿਰੋਧ ਨਹੀਂ ਕਰਨਾ ਕਟੜਤਾ ਨਹੀਂ ਫਲਾਉਣੀ ਉੱਥੋਂ ਕੋਈ ਐਸਾ ਸ਼ਬਦ ਸਟੇਜ ਤੋਂ ਨਹੀਂ ਬੋਲਿਆ ਜਾਣਾ ਜਿਹੜਾ ਕਿਸੇ ਦਾ ਦਿਲ ਦਿਖਾਵੇ ਜਦੋਂ ਪੰਥ ਦੀ ਕੋਈ ਗੱਲ ਕਰਦਾ ਇੱਕ ਪਾਸੇ ਪਿਛਲੇ ਅਸੀਂ ਬਹੁਤ ਘਟਨਾਵਾਂ ਦੇਖ ਲਈਆਂ ਕਿਸ ਕਿਸ ਨਾਲ ਕੀ ਕੀ ਹੋਇਆ ਮੰਨ ਚ ਕਈ ਵਾਰੀ ਆਇ ਨਹੀਂ ਹੁੰਦਾ ਜੇ ਸਿੱਧਾ ਪੰਥ ਦੀ ਗੱਲ ਕਰ ਰਹੇ ਹੋ ਬਾਬੇ ਦੇ ਖਿਲਾਫ ਗੱਲ ਕਰ ਰਹੇ ਹੋ ਪੰਜਾਬ ਦੇ ਵਿੱਚ ਬਾਬੇ ਬਹੁਤ ਜ਼ਿਆਦਾ ਹੋ ਗਿਆ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਚਾਹੀਦਾ ਸੀ ਪਰ ਦੂਜੇ ਪਾਸੇ ਅਸੀਂ ਬਾਬਿਆਂ ਨੂੰ ਮੰਨ ਬੈਠੇ ਆ ਲੱਗਦਾ ਨਹੀਂ ਵੀ ਆ ਬਾਬੇ ਬੜੇ ਪਾਵਰਫੁਲ ਹੈ ਕੁਝ ਵੀ ਕਰ ਸਕਦੇ ਨੇ ਕੀ ਕਰ ਪਾਵਰ ਉਹਨਾਂ ਕੋਲੇ ਪਾਵਰਫੁਲ ਪੈਸਾ ਉਹਨਾਂ ਕੋਲੇ ਲੀਡਰ ਹੀ ਆ ਉਹਨਾਂ ਕੋਲੇ ਲੀਡਰ ਉਹਨਾਂ ਦੇ ਹੱਥਾਂ 'ਚ ਨਹੀਂ ਹੋਰ ਕੁਝ ਨਹੀਂ ਅਸਲ ਤੇ ਵਿੱਚ ਜੇ ਆਪਾਂ ਬਾਣੀ ਤੇ ਬਾਣੀ ਨਾਲ ਜੁੜ ਜਗੇ ਫਿਰ ਸਾਨੂੰ ਕਿਸੇ ਦੀ ਪਾਵਰ ਕੀ ਆ ਉਹ ਮੈਨੇ ਨਹੀਂ ਰੱਖਦੀ ਕਿ ਮੈਂ ਉਸ ਲਹਿਰ ਦੇ ਨਾਲ ਹੀ ਤੁਰ ਰਿਆ ਹਾਂ ਮੇਰੇ ਮੇਰੇ ਰਾਹ ਦੇ ਵਿੱਚ ਐਮਪੀ ਵੀ ਆਏ ਆ ਐਮਐਲਏ ਵੀ ਆਏ ਆ ਐਸਐਸਪੀ ਵੀ ਆਏ ਆ ਡੀਸੀ ਵੀ ਆ ਗਏ ਆ ਡੀਐਸਪੀ ਵੀ ਆ ਗਿਆ ਵਾ ਮੇਰੇ ਤੇ ਤਾਂ ਉਸ ਚੀਜ਼ ਦਾ ਅਸਰ ਨਹੀਂ ਹੋ ਰਿਹਾਗਾ ਇਹਦਾ ਮਤਲਬ ਇਹ ਆ ਵੀ ਸੱਚ ਦਾ ਰਾਹ ਵਾ ਗੁਰੂ ਮਹਾਰਾਜ ਦਾ ਹੱਥ ਹਾਂ ਤੇ ਇੱਕ ਆਪ ਦੀ ਸੋਚ ਨੂੰ ਲੈ ਕੇ ਆਇਆ ਇੱਕ ਘੰਟਾ ਬਾਅਦ ਅਗਿਆਦਾਸ ਵੀ ਉਸ ਡੇਰੇ ਦੀ ਚਾਰ ਦਿਵਾਰੀ ਦੇ ਵਿੱਚੋਂ ਬਿਨਾ ਡੀਵੀਹਰ ਤੋਂ ਜੇ ਇੱਕ ਖਾਲੀ ਪੱਤਾ ਵੀ ਤੁਰੇ ਜਾਂਦੇ ਨੇ ਦਰਾਖਤ ਦਾ ਤੋੜਿਆ ਤੇ ਮੈਂ ਗੁਰੂ ਮਹਾਰਾਜ ਦਾ ਦੇਣਦਾਰ ਹੋਊਗਾ। ਬਾਬਾ ਜੀ ਤੁਮਕੇ ਵੀ ਧਮਕੀਆਂ ਆਈਆਂ ਈ ਤੁਹਾਨੂੰ? ਹਾਂ ਆਈਆਂ ਮੈਂ ਤਾਂ ਧਮਕੀਆਂ ਕੀ ਕਰਕੇ ਉਹਨਾਂ ਦੀ ਜਿਹੋ ਜੀ ਗੱਲਬਾਤ। ਕਿੰਦਾਂ ਦੀਆਂ ਧਮਕੀਆਂ ਆਈਆਂ ਨੇ? ਕੀ ਕਹਿੰਦੇ ਨੇ ਤੁਹਾਨੂੰ? ਮਾਰਨ ਦੀਆਂ ਹੀ ਦੇਣਗੇ ਹੋਰ ਕੱਦੀਆਂ ਦੇਣਗੇ ਹਨਾ। ਸਬੂਤ ਹੋਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਦਾ ਨਾਮ ਬੋਲਣਾ ਕੀ ਲੱਗਦਾ? ਅਸਈਅਤ ਵੈਸੀ ਦਰਜ ਹੋ ਜਾਣੀ ਚਾਹੀਦੀ ਸੀ। ਬਾਅਦ ਦੇ ਵਿੱਚ ਤੁਸੀਂ ਡੀਐਸਪੀ ਸਾਹਿਬਾਨ ਨੂੰ ਮਿਲੇ ਉਹਨਾਂ ਵੀ ਤੁਹਾਡਾ ਫੀਸ ਵੀ ਕੀਤਾ ਫਿਰ ਸਾਰਾ ਕੁਝ। ਇਹ ਲੱਗਦਾ ਇਹ ਤਾਂ ਪ੍ਰਸ਼ਾਸਨ ਦੇ ਫਰਜ਼ ਸੀ ਜਿਹੋ ਜਿਹਾ ਕੰਮ ਆ ਰਹ ਹੁੰਦਾ ਤੇ ਉਥੇ ਉਹ ਫਰਜ਼ ਪੰਡਦਾ ਸੀ ਕਿ ਉਹ ਕੋਈ ਨਾ ਕੋਈ ਐਫਆਈਆਰ ਦੱਚਾ ਕਈ ਕੇਸਾਂ ਦੇ ਵਿੱਚ ਕਾਨੂੰਨ ਦੀ ਕਿਤਾਬ ਖੋਲਣ ਤੋਂ ਹੀ ਫੈਸਲੇ ਲਏ ਜਾਂਦੇ ਹੁੰਦੇ ਆ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਆ ਜੇ ਪੰਜਾਬ 'ਚ ਕੁਰਸੀ ਤੇ ਬੈਠਾ ਹੋਵੇ ਸਿੰਘ ਨਾਲ ਆ ਅਫਸਰ ਫੇਰ ਉਹ ਧਾਰਾ ਨਹੀਂ ਦੇਖੂਗਾ ਉਹ ਫੇਰ ਧਾਰਾ ਨਹੀਂ ਦੇਖੂਗਾ ਕਿਉਂਕਿ ਇੱਥੇ ਮਸਲਾ ਸਾਡੀ ਹੁੰਦਦਾ ਆ ਗਿਆ ਸਾਡੇ ਗੁਰੂ ਸਾਹਿਬ ਦਾ ਆ ਗਿਆ ਸਾਡੇ ਸਿਧਾਂਤਾਂ ਦਾ ਆ ਗਿਆ ਜੇ ਆਪਾਂ ਗੁਰੂਗ੍ਰਾਂ ਸਾਹਿਬ ਦੀ ਬੇਅਦਬੀ ਤੋਂ ਬਾਅਦ ਵੀ ਸਾਨੂੰ ਡੀਐਸਪੀ ਜਾਂ ਐਸਐਸਪੀ ਕੋਈ ਵੀ ਇਹ ਗੱਲ ਪਤਾ ਆਖੇ ਵੀ ਰੁਕ ਜਾ ਵੇਨੇ ਕਿਹੜੀ ਧਾਰਾ ਲੱਗਦੀ ਆ ਸਮਝ ਲੈ ਫਿਰ ਆਪਣੀ ਬਹੁਤ ਦਾਲ ਚਕਾਲਾ ਵਾ ਕੁਛ ਨਾ ਕੁਛ ਵੀ ਇੱਕ ਅਫਸਰ ਵੀ ਹੋਵੇ ਤੇ ਉਹਨੂੰ ਪਤਾ ਵੀ ਬੇਅਦਬੀ ਹੋਵੇ ਤੇ ਉਹ ਧਾਰਾ ਕਿਣੀ ਜਾਵੇ ਕੀ ਕੀ ਲਾਉਣੀ ਆ ਜੋ ਤੁਸੀਂ ਗਏ ਸੀ ਉਹ ਬੀਬੀ ਅਮਨਦੀਪ ਕੌਰ ਤੁਹਾਡੇ ਨਾਲ ਸੀ ਉਸ ਟਾਈਮ ਦੇ ਵਿੱਚ ਨਹੀਂ ਨਹੀਂ ਉਹਦਾ ਨਾਮ ਅਮਨਦੀਪ ਨਹੀਂ ਉਹਦਾ ਨਾਮ ਰਮਨਦੀਪ ਕੌਰ ਹੈ ਉਹ ਨਾਮ ਨਹੀਂ ਹੈ ਅੱਛਾ ਤੇ ਉਹ ਉਹਦੇ ਹੁਣ ਬਿਆਨ ਮੁਕਰਨ ਤੋਂ ਬਾਅਦ ਦੇ ਵਿੱਚ ਵੈਸੇ ਮੰਨਤੇ ਕਿ ਬੀਟਾ ਅਸਲ ਦੇ ਵਿੱਚ ਕਾਨਫਰੰਸ 'ਚ ਵੀ ਆਖਿਆ ਸੀ ਹੁਣ ਵੀ ਕਹਿਣਾ ਇਹ ਸਨੇਹਾ ਮਹਿਕ ਮੇਲੇ ਪਹੁੰਚਦਾ ਕੀਤਾ ਸੀ ਬਿਆਨ ਬਦਲ ਗਏ ਆ ਉਸ ਤੋਂ ਬਾਅਦ ਮੰਗ ਕੀਤੀ ਇਹ ਵੀ ਲੜਕੀ ਸਾਹਮਣੇ ਆਵੇ ਉਹ ਹਜੇ ਤੱਕ ਸਾਹਮਣੇ ਨਹੀਂ ਕੀ ਪਤਾ ਵਿਚਾਰੀ ਸਹਿਮਤੀ ਹੋ ਜੇ ਹਾਂ ਅਸਲ ਦੇ ਵਿੱਚ ਤਾਂ ਇਹ ਆ ਨਾ ਕੀ ਪਤਾ ਸਹਿਮਤ ਹੋਵੇ ਉੱਤੇ ਕਿਹੜਾ ਦਬਾਅ ਹੋਵੇ ਸਾਹਮਣੇ ਨਹੀਂ ਆਈ ਲੜਕੀ ਨਹੀਂ ਆਈ ਨਹੀਂ ਹੈਗੀ ਕੋਈ ਸਨੇਹਾ ਵੀ ਨਹੀਂ ਆਇਆ ਤੁਹਾਡੇ ਨਾਲ ਵੀ ਕੋਈ ਗੱਲਬਾਤ ਨਹੀਂ ਰابطਾ ਨਹੀਂ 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 ਹੋਇਆ ਨਹੀਂ ਹੈ ਉਹ ਤਾਂ ਪਤਾ ਲੱਗਦਾ ਸੀ ਕਿਤੇ ਕਿ ਉਹ ਭਾਈ ਅਮਰਪਾਲ ਸਿੰਘ ਮਹਿਰੋਂ ਦੇ ਕੋਲ ਆ ਕੇ ਨੈਪਿੰਗ ਬਾਰੇ ਵੀ ਗੱਲਾਂ ਬਾਤਾਂ ਹੋਈਆਂ ਜੇ ਤੁਸੀਂ ਦੱਸਿਆ ਸੀ ਇਹਦੇ 'ਚ ਦੋ ਰਾਹ ਵਾ ਉਹਨੂੰ ਵੀ ਇਸ ਗੱਲ ਦਾ ਬੰਦੇ ਵਾਂਗੂ ਪਤਾ ਜੇ ਤਾਂ ਉਹ ਆਪਦੇ ਸੱਚੇ ਬਿਆਨਾਂ ਤੇ ਚੱਲੂਗੀ ਬਾਬੇ ਨੂੰ ਸਜ਼ਾ ਮਿਲੂਗੀ ਹਾਂ ਬਿਲਕੁਲ ਜੇ ਝੂਠੇ ਬਿਆਨਾਂ ਦੇ ਮਿਲੂਗੀ ਤੇ ਸਾਨੂੰ ਸਜ਼ਾ ਮਿਲੂਗੀ ਇਦਾਂ ਹੀ ਆ ਫਿਰ ਅਸੀਂ ਸੁੱਕੀ ਸਜ਼ਾ ਨਹੀਂ ਲੈਣੀਗੀ ਫਿਰ ਉਸੇ ਰਾਤ ਹੀ ਸਮਝਦੇ ਨਾ ਜਿਹੜਾ ਰਾਜੀਨਾ ਵਿੱਚ ਉਹਨਾਂ ਨੇ ਅਮਾਉਂਟ ਲੈ ਲਈ ਆ ਜਾਏ ਰਹਿੰਦੀ ਆ ਅਸੀਂ ਇਹ ਕਹਿੰਨੇ ਆ ਵੀ ਉਹ ਤਾਂ ਉਹਦੇ ਉੱਤੇ ਲੱਗ ਕੇ ਵੀ ਉਹ ਠੀਕ ਨਹੀਂ ਹੋਣੀਗੀ ਸਾਡੇ ਲਈ ਜੁਰਮ ਕਰਨ ਵਾਲੇ ਕੋਜੇ ਆ ਚਾਹੇ ਉਹ ਸਿੱਖਾ ਤੇ ਚਾਹੇ ਕੋਈ ਅਲੱਗ ਬੰਦੇ ਆ ਚਾਹੇ ਉਹ ਕੋਈ ਮਰਦਾ ਚਾਹੇ ਕੋਈ ਔਰਤਾ ਸਿੱਖਾਂ ਨੇ ਔਰਤਾਂ ਦੀ ਬੱਚੀਆਂ ਦੀ ਰਾਖੀ ਕਰਨੀ ਆ ਪਰ ਜੇ ਜੁਰਮ ਕਮਾਉ ਸਿੱਖਾਂ ਦੇ ਉੱਤੇ ਬਾਣੇ ਨੂੰ ਦਾਗ ਲਾਉ ਤੇ ਫੇਰ ਉਹ ਭਾਈ ਸੁਤਮੰਤ ਸਿੰਘ ਬਿਆੰਤ ਸਿੰਘ ਉਹਨਾਂ ਦਾ ਵੀ ਪੈਰਾ ਲੱਗ ਸਕਦਾ ਵਾ ਫੇਰ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਹੋਣਾ ਨੇ ਨੱਚਣ ਵਾਲਿਆਂ ਦੇ ਕਰਾ ਸਿਰ ਵੱਢ ਕੇ ਨਹੀਂ ਰੋੜੇਗੇ ਤੇ ਫਿਰ ਕੋਈ ਨਾ ਉਸੇ ਰਾਹ ਤੇ ਇਹ ਕੁੜੀ ਚੱਲੂਗੀ ਤੇ ਉਸੇ ਰਾਹ ਤੇ ਅਸੀਂ ਚੱਲ ਪਾਂਗੇ ਜਿਹੋ ਜੇ ਤੁਸੀਂ ਸਾਨੂੰ ਅੱਗੋਂ ਟੱਕਰੋਗੇ ਉਹੋ ਜੇ ਅਸੀਂ ਹੋ ਜਾਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ